ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਸ਼ੇ ਦੇ ਖਾਤਮੇ ਲਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਸਫਲ ਬਣਾਉਣ ਲਈ ਐਸਐਸਪੀ ਕਪੂਰਥਲਾ, ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਦੀ ਅਗਵਾਈ ਹੇਠ ਗਲੈਕਸੀ ਗਲੋਬਲ ਸਕੂਲ ਪਾਂਸਟਾ ਵਿਖੇ ਸੈਮੀਨਾਰ ਕਰਵਾਇਆ ਗਿਆ ਤੇ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਪ੍ਰਤੀ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ। ਇਸ ਦੌਰਾਨ ਜਿੱਥੇ ਸਕੂਲ ਵਿਖੇ ਬੱਚਿਆਂ ਵੱਲੋਂ ਰੈਲੀ ਕੱਢੀ ਗਈ, ਉੱਥੇ ਹੀ ਬੱਚਿਆਂ ਨੇ ਨਸ਼ਾ ਵਿਰੋਧੀ ਨਾਅਰੇ ਵੀ ਲਗਾਏ। ਇਸ ਮੌਕੇ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨੇ ਦੱਸਿਆ ਕਿ ਸੈਮੀਨਾਰ ਦੌਰਾਨ ਬੱਚਿਆਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਬਾਹਰ ਕੱਢਣ ਲਈ ਸਾਨੂੰ ਸਾਰਿਆਂ ਨੂੰ ਅਹਿਮ ਯੋਗਦਾਨ ਪਾਉਣਾ ਚਾਹੀਦਾ ਹੈ। ਉਨ੍ਹਾਂ ਆਖਿਆ ਕਿ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੀ ਨਸ਼ੇ ਦੀ ਰੋਕਥਾਮ ਲਈ ਜੰਗੀ ਪੱਧਰ ਤੇ ਕੰਮ ਕਰ ਰਿਹਾ ਹੈ। ਉਨ੍ਹਾਂ ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਅਗਰ ਕੋਈ ਵੀ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦਾ ਹੈ ਤਾਂ ਉਸ ਦੀ ਸੂਚਨਾ ਤੁਰੰਤ ਹੀ ਪੁਲਿਸ ਨੂੰ ਦਿੱਤੀ ਜਾਵੇ।
ਅਸੀਂ ਪ੍ਰਿੰਸੀਪਲ ਇੱਥੇ ਦੇ ਨੇ ਮੈਡਮ ਕੁਲਵੰਤ ਕੌਰ ਜੀ, ਜੋ ਸਰਪੰਚ ਵੀ ਆ ਪਾਸ ਦੇ, ਅਸੀਂ ਉਹਨਾਂ ਨਾਲ ਸੰਪਰਕ ਕੀਤਾ ਕਿ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਸ਼ੁਰੂ ਹੋਈ ਆ, ਉਹਦੇ ਵਿੱਚ ਅਸੀਂ ਆਉਣ ਵਾਲੇ ਦੇ ਵਿਦਿਆਰਥੀ ਆ, ਉਹ ਆਪਣੇ ਸਕੂਲ ਸਟਾਫ ਆ, ਉਹਨਾਂ ਤੋਂ ਸਹਿਯੋਗ ਮੰਗਣਾ ਤੇ ਸੈਮੀਨਾਰ ਲਗਾਉਣਾ।
ਜੀ।
ਤੇ ਉਹਦੇ ਸੰਬੰਧ ਚ ਪ੍ਰਿੰਸੀਪਲ ਜੀ ਦੇ ਪੂਰੇ ਸਟਾਫ ਨਾਲ ਅਸੀਂ ਇੱਕ ਰੋਸ ਆਪਣਾ ਰੋਡ ਮਾਰਚ ਵੀ ਕੱਢਿਆ, ਬੱਚਿਆਂ ਨੂੰ ਸੈਮੀਨਾਰ ਲਾ ਕੇ ਉਹਨਾਂ ਨੂੰ ਨਸ਼ਿਆਂ ਦੇ ਖਿਲਾਫ ਲਾਮਬੰਦ ਕੀਤਾ ਤੇ ਉਹ ਇਹਦੇ ਨੁਕਸਾਨ ਬਾਰੇ ਦੱਸਿਆ। ਇਸ ਤੋਂ ਇਲਾਵਾ, ਨਸ਼ਿਆਂ ਤੋਂ ਇਲਾਵਾ ਅਸੀਂ ਉਹਨਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਬਾਰੇ ਦੱਸਿਆ ਕਿ ਬੱਚਿਓ, ਜੋ ਕਾਨੂੰਨ ਮੁਤਾਬਕ ਤੁਸੀਂ ਆਪਣੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਸਾਨੂੰ।
ਸਰ, ਕੋਈ ਨੰਬਰ ਵੀ ਤੁਸੀਂ ਅਨਾਉਂਸ ਕੀਤਾ ਹੈ ਕਿ ਜੇ ਕੋਈ ਬੰਦਾ ਕੋਈ ਨਸ਼ਾ ਕਰਦਾ, ਉਹਦੇ ਬਾਰੇ ਜਾਣਕਾਰੀ ਦੇਣੇ ਨੂੰ ਜੀ?
ਬਿਲਕੁਲ ਜੀ, ਮੈਂ ਉੱਥੇ ਸੈਮੀਨਾਰ ਦੇ ਜੋ ਸੇਫ ਪੰਜਾਬ ਦਾ ਨੰਬਰ ਆ, ਉੱਥੇ ਮੈਂ ਉਹਨਾਂ ਨੂੰ ਹਾਜ਼ਰ ਲਿਖਾ ਕੇ ਆਇਆ।
ਜੀ।
ਤੇ ਪ੍ਰਿੰਸੀਪਲ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹਦਾ ਨੰਬਰ ਆ ਆਪਣੇ ਬੋਰਡ ਤੇ ਲਗਾ ਦਿਓ।
ਜੀ।
ਤਾਂ ਜੋ ਕਿਸੇ ਨੂੰ ਕੋਈ ਮੁਸ਼ਕਲ ਹੁੰਦੀ ਆ, ਉਹਦਾ ਨਾਂ ਗੁਪਤ ਰੱਖਿਆ ਜਾਊਗਾ। ਤੇ ਉਹਦਾ ਜੇ ਕੋਈ ਨਸ਼ਾ ਕਰਦਾ, ਬੱਚੇ ਦੱਸਿਆ ਕੋਈ ਗੁਆਂਢੀ ਜੋ ਨਸ਼ਾ ਛੁਡਾਉਣਾ ਚਾਹੁੰਦਾ, ਤੇ ਪੰਜਾਬ ਸਰਕਾਰ ਉਹਦਾ ਫ੍ਰੀ ਇਲਾਜ ਕਰਵਾ ਰਹੀ ਆ। ਤੇ ਜੇ ਕੋਈ ਕਰਦਾ ਤੇ ਉਹਦੀ ਇਤਲਾਹ ਦਿਓ, ਉਹਦਾ ਨਾਂ ਗੁਪਤ ਰੱਖਿਆ ਜਾਊਗਾ।
ਆਉਣ ਵਾਲੇ ਦਿਨਾਂ ਵਿੱਚ ਵੀ ਕੋਈ ਸਕੂਲਾਂ ਵਿੱਚ ਇਸ ਤਰ੍ਹਾਂ ਦੇ ਸੈਮੀਨਾਰ ਲੱਗਣਗੇ ਜੀ?
ਬਿਲਕੁਲ ਜੀ, ਲਗਾਤਾਰ ਲੱਗ ਰਹੇ ਜੀ।
ਜੀ।
ਇਹ ਉਸ ਲੜੀ 'ਚ ਇਹ ਮੇਰਾ 17ਵਾਂ ਸੈਮੀਨਾਰ ਸਕੂਲ ਵਿੱਚ ਹੈ ਜੀ, ਤੇ ਬਾਕੀ ਸਾਰੇ ਮੈਂ ਲਾ ਰਿਹਾ, ਹਰ ਪਿੰਡਾਂ 'ਚ ਸੈਮੀਨਾਰ ਲਗਾ ਰਿਹਾ।
ਉਧਰ ਗਲੈਕਸੀ ਗਲੋਬਲ ਸਕੂਲ ਦੇ ਪ੍ਰਿੰਸੀਪਲ ਕੁਲਵੰਤ ਕੌਰ ਨੇ ਕਿਹਾ ਕਿ ਸਕੂਲ ਦੇ ਬੱਚਿਆਂ ਨੇ ਪ੍ਰਣ ਕੀਤਾ ਹੈ ਕਿ ਉਹ ਕਦੇ ਵੀ ਜ਼ਿੰਦਗੀ ਵਿੱਚ ਨਸ਼ਾ ਨਹੀਂ ਕਰਨਗੇ ਅਤੇ ਅਗਰ ਕੋਈ ਨਸ਼ਾ ਕਰੇਗਾ ਤਾਂ ਉਹ ਉਸ ਨੂੰ ਰੋਕਣ ਲਈ ਪ੍ਰੇਰਿਤ ਕਰਨਗੇ। ਉਨ੍ਹਾਂ ਨਾਲ ਹੀ ਥਾਣਾ ਮੁਖੀ ਮੇਜਰ ਸਿੰਘ ਦਾ ਉਨ੍ਹਾਂ ਦੇ ਸਕੂਲ ਵਿਖੇ ਸੈਮੀਨਾਰ ਕਰਵਾਉਣ ਲਈ ਧੰਨਵਾਦ ਕੀਤਾ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਮੈਂ ਕੁਲਵੰਤ ਕੌਰ, ਪ੍ਰਿੰਸੀਪਲ ਗਲੈਕਸੀ ਗਲੋਬਲ ਸਕੂਲ ਪਾਂਸਟਾ ਵੱਲੋਂ ਐਸਐਚਓ ਸਾਹਿਬ ਸਰਦਾਰ ਮੇਜਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਜੋ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਆ, ਉਹਨਾਂ ਦਾ ਧੰਨਵਾਦ ਕਰਦੇ ਹੋਏ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰੇ ਸਕੂਲ ਦੇ ਵਿੱਚ ਆ ਕੇ ਬੱਚਿਆਂ ਨੂੰ ਨਸ਼ਿਆਂ ਦੇ ਵਿਰੁੱਧ ਜਾਗਰੂਕ ਕੀਤਾ ਅਤੇ ਮੈਂ ਇਸ ਮੁਹਿੰਮ ਦੇ ਨਾਲ ਤਨੋ ਮਨੋ ਨਾਲ ਹਾਂ, ਕਿਉਂਕਿ ਇਹ ਜਿਹੜੀ ਅੱਜ ਦੀ ਜਨਰੇਸ਼ਨ ਆ, ਇਹਨਾਂ ਨੂੰ ਨਸ਼ਿਆਂ ਦੇ ਵਿਰੁੱਧ ਜਾਗਰੂਕ ਕਰਨਾ ਬਹੁਤ ਹੀ ਜ਼ਰੂਰੀ ਆ, ਕਿਉਂਕਿ ਜਿਹੜਾ ਅੱਜ ਦੇ ਬੱਚੇ ਆ ਉਹ ਕੱਲ੍ਹ ਦਾ ਭਵਿੱਖ ਆ ਅਤੇ ਭਵਿੱਖ ਜਿਹੜਾ ਆ ਉਹ ਸਵਾਰਨ ਵਿੱਚ ਅਤੇ ਉਹਨਾਂ ਨੂੰ ਅੱਗੇ ਲੈ ਕੇ ਜਾਣ ਵਿੱਚ ਮੈਂ ਸਰਕਾਰ ਦੇ ਨਾਲ ਆ। ਸਕੂਲ ਦੇ ਬੱਚਿਆਂ ਨੇ ਵੀ ਇਹ ਪ੍ਰਣ ਕੀਤਾ ਹੈ ਕਿ ਅਸੀਂ ਜ਼ਿੰਦਗੀ ਵਿੱਚ ਕਦੇ ਵੀ ਨਸ਼ਾ ਨਹੀਂ ਕਰਾਂਗੇ ਅਤੇ ਜੇ ਅਸੀਂ ਕਿਸੇ ਨੂੰ ਵੀ ਨਸ਼ਾ ਕਰਦੇ ਹੋਏ ਦੇਖਦੇ ਹਾਂ, ਉਹਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਾਂਗੇ ਅਤੇ ਉਹਨਾਂ ਨੂੰ ਸਿੱਧੇ ਰਾਸਤੇ ਪਾਉਣ ਦੇ ਨਾਲ ਸਰਕਾਰ ਦੇ ਅਸੀਂ ਨਾਲ ਕਦਮ ਬਾਏ ਕਦਮ ਚੱਲਾਂਗੇ। Thank you.